ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ, ਜੋ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸੰਗਤ ਦਾ ਉਧਾਰ ਕੀਤਾ, ਭਲਾ ਕੀਤਾ, ਇੱਕ ਨਹੀਂ, ਸੌ ਨਹੀਂ, ਹਜ਼ਾਰ ਨਹੀਂ, ਲੱਖਾਂ ਕਰੋੜਾਂ ਨੂੰ ਬਾਣੀ ਦੇ ਨਾਲ ਜੋੜਿਆ ਤੇ ਬਾਣੀ ਦੇ ਪ੍ਰਕਾਸ਼ ਦੇ ਨਾਲ ਹੀ ਉਹਨਾਂ ਨੂੰ ਰਾਹ ਦਿਖਾ ਕੇ ਉਹਨਾਂ ਦੇ ਕਾਰਜ ਰਾਸ ਕੀਤੇ। ਜਿਨ੍ਹਾਂ ਨੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਹਨ, ਉਹ ਬਹੁਤ ਹੀ ਵਡਭਾਗੀ ਹਨ, ਬੜੇ ਹੀ ਕਰਮ ਵਾਲੇ ਹਨ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਕਿ ਬ੍ਰਹਮ ਗਿਆਨੀ ਕਾ ਦਰਸ਼ ਵਡਭਾਗੀ ਪਾਈਐ। ਵੀ ਭਾਈ ਵੱਡੇ ਭਾਗ ਹੋਣ, ਚੰਗੇ ਕਰਮ ਕੀਤੇ ਹੋਣ, ਤਾਂ ਜਾ ਕੇ ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਹਨ। ਹੋਰ ਵੱਡੇ ਭਾਗ ਹੋਣ, ਉਹਨਾਂ ਦੀ ਸੰਗਤ ਮਿਲਦੀ ਹੈ। ਤੇ ਉਹ ਸੰਗਤ ਕਹਿ ਲਓ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਦਰਸ਼ਨ ਦਿਦਾਰੇ ਕੀਤੇ, ਉਹਨਾਂ ਦੇ ਬਚਨਾਂ ਨੂੰ ਕਮਾਇਆ ਤੇ ਉਹ ਅੱਜ ਨਿਹਾਲ ਹੋ ਗਏ ਹਨ, ਜਿਨ੍ਹਾਂ ਨੇ ਉਹਨਾਂ ਦੇ ਬਚਨਾਂ ਨੂੰ ਮੰਨ ਕੇ ਸ਼ਬਦ ਦੀ ਕਮਾਈ ਕੀਤੀ। ਸੋ ਚਾਲੀ ਸਾਲ ਉਹਨਾਂ ਦੇ ਨਾਲ ਬਾਬਾ ਧੰਨਾ ਜੀ, ਜਿਨ੍ਹਾਂ ਨੇ ਉਹਨਾਂ ਦੀ ਸੇਵਾ ਕੀਤੀ, ਉਹ ਰਹੇ। ਉਹਨਾਂ ਨੇ ਦੱਸਿਆ ਕਿ ਜਦੋਂ ਮੇਰੇ ਮਾਤਾ ਪਿਤਾ ਪਹਿਲੀ ਵਾਰ ਉਹਨਾਂ ਨੂੰ ਪਤਾ ਲੱਗਿਆ ਕਿ ਕੋਈ ਮਹਾਂਪੁਰਸ਼ ਹਨ, ਇੱਥੇ ਹੰਸਾਲੀ ਰਹਿੰਦੇ ਹਨ, ਵੀ ਉਹਨਾਂ ਨੂੰ ਮਿਲਣਾ ਹੈ, ਮਨ ਦੇ ਵਿੱਚ ਉਹਨਾਂ ਦੇ ਇਹ ਇੱਛਾ ਸੀ ਵੀ ਜੇ ਤਾਂ ਉਹ ਪੂਰਨ ਬ੍ਰਹਮ ਗਿਆਨੀ ਹੋਏ ਤਾਂ ਸਾਨੂੰ ਦਰਸ਼ਨ ਦਿਦਾਰੇ ਦੇਣਗੇ, ਸਾਡੀ ਜੋ ਅਵਸਥਾ ਹੈ, ਜੋ ਸਾਡੇ ਮਨ ਦੀ ਇੱਛਾ ਹੈ, ਉਹ ਸਮਝ ਜਾਣਗੇ। ਤੇ ਬਾਬਾ ਧੰਨਾ ਜੀ ਦੱਸਦੇ ਹਨ ਕਿ ਮੇਰੇ ਮਾਤਾ ਪਿਤਾ ਉਸ ਸਮੇਂ ਸਾਈਕਲ ਹੁੰਦੇ ਸਨ, ਕਿਉਂਕਿ ਨੱਬੇ ਤੋਂ ਪਹਿਲਾਂ ਦੀ ਗੱਲ ਹੈ। ਮੇਰੇ ਮਾਤਾ ਪਿਤਾ ਸਾਈਕਲ ਤੇ ਮਿਲਣ ਦੇ ਲਈ ਮਹਾਂਪੁਰਸ਼ਾਂ ਨੂੰ ਹੰਸਾਲੀ ਸਾਹਿਬ ਗਏ। ਢਾਈ ਘੰਟੇ ਉੱਥੇ ਬੈਠੇ ਰਹੇ, ਕਿਉਂਕਿ ਬਾਬਾ ਜੀ ਤਾਂ ਕਿਤੇ ਹੋਰ ਗਏ ਹੋਏ ਸਨ। ਢਾਈ ਘੰਟੇ ਉਡੀਕ ਕਰਨ ਤੋਂ ਬਾਅਦ ਕਹਿੰਦੇ ਮੇਰੇ ਮਾਤਾ ਪਿਤਾ ਜੀ ਉੱਥੋਂ ਸਾਈਕਲ ਤੇ ਵਾਪਸ ਆ ਰਹੇ ਸਨ, ਤਾਂ ਰਸਤੇ ਵਿੱਚ ਮਹਾਂਪੁਰਸ਼ਾਂ ਨੇ ਆਪਣੇ ਡਰਾਈਵਰ ਨੂੰ ਕਿਹਾ ਕਿ ਭਾਈ ਗੱਡੀ ਰੋਕ।
ਗੱਡੀ ਰੋਕ ਕੇ ਮਹਾਂਪੁਰਸ਼ ਗੱਡੀ ਦੇ ਵਿੱਚੋਂ ਬਾਹਰ ਆਏ ਅਤੇ ਉਹਨਾਂ ਨੂੰ ਵੀ ਰੋਕ ਲਿਆ ਅਤੇ ਕਹਿੰਦੇ, ਭਾਈ ਜਿੱਥੇ ਢਾਈ ਘੰਟੇ ਬੈਠੇ ਤੀ, ਅੱਧਾ ਘੰਟਾ ਹੋਰ ਬੈਠ ਕੇ ਉਡੀਕ ਲੈਂਦੇ, ਅਸੀਂ ਤਾਂ ਤੁਹਾਨੂੰ ਹੀ ਮਿਲਣ ਆਏ ਹਾਂ, ਤੁਹਾਨੂੰ ਹੀ ਮਿਲਣਾ ਸੀ ਅਸੀਂ ਨੇ। ਇਹ ਕਹਿ ਕੇ ਬਾਬਾ ਧੰਨਾ ਜੀ ਕਹਿੰਦੇ ਕਿ ਮੇਰੇ ਮਾਤਾ ਪਿਤਾ ਬੜੇ ਨਿਹਾਲ ਹੋ ਗਏ ਤੇ ਉਸ ਦਿਨ ਤੋਂ ਬਾਅਦ ਮੇਰੇ ਮਾਤਾ ਪਿਤਾ ਨੂੰ ਇਹ ਗਿਆਨ ਹੋ ਗਿਆ ਕਿ ਇਹ ਅਸਲੀ ਬ੍ਰਹਮ ਗਿਆਨੀ ਹਨ, ਜਿਨ੍ਹਾਂ ਨੂੰ ਬ੍ਰਹਮ ਦਾ ਪੂਰਨ ਗਿਆਨ ਹੈ, ਜੋ ਦਿਲਾਂ ਦੀਆਂ ਜਾਣਦੇ ਹਨ। ਕਿਉਂਕਿ ਜਿਹੜੀ ਸੰਗਤ ਨੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਹਨ, ਉਹ ਦੱਸਦੇ ਹਨ ਕਿ ਮਹਾਂਪੁਰਸ਼ਾਂ ਕੋਲ ਜਦੋਂ ਕੋਈ ਮਿਲਣ ਦੇ ਲਈ ਜਾਂਦਾ ਸੀ ਨਾ, ਤਾਂ ਉਹਨੂੰ ਦੇਖ ਕੇ ਹੀ ਮਹਾਂਪੁਰਸ਼ ਪਛਾਣ ਜਾਂਦੇ ਸਨ ਵੀ ਇਹ ਕਿਸ ਬਿਰਤੀ ਦਾ ਬੰਦਾ ਹੈ, ਕੀ ਲੈਣ ਆਇਆ ਹੈ, ਇਹਦੇ ਮਨ ਵਿੱਚ ਕੀ ਚੱਲ ਰਿਹਾ ਹੈ। ਇਹੋ ਜਿਹੀ ਉਹਨਾਂ ਦੀ ਅਵਸਥਾ ਸੀ। ਜਦੋਂ ਬੰਦਾ ਘਰੋਂ ਤੁਰਦਾ ਸੀ ਨਾ ਸੋਚ ਕੇ ਵੀ ਮੈਂ ਮਹਾਂਪੁਰਸ਼ਾਂ ਦੇ ਕੋਲ ਜਾ ਰਿਹਾ, ਉੱਥੇ ਜਾ ਕੇ ਮਹਾਂਪੁਰਸ਼ਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਸੀ ਵੀ ਇਹ ਭਾਵਨਾ ਲੈ ਕੇ ਆਇਆ, ਇਹ ਮਨ ਦੇ ਵਿੱਚ ਇਹਦੀ ਗੱਲ ਚੱਲ ਰਹੀ ਹੈ। ਸੋ ਉੱਥੇ ਸੇਵਾਦਾਰ ਨੇ ਇਹ ਘਟਨਾ ਇੱਕ ਹੋਰ ਦੱਸੀ ਕਿ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਬਾਬਾ ਜੀ ਨੂੰ ਮਿਲਣ ਦੇ ਲਈ ਆਇਆ। ਸੰਗਤ ਸਾਰੀ ਬੈਠੀ ਸੀ, ਕਿਉਂਕਿ ਮਹਾਂਪੁਰਸ਼ ਬੈਠ ਕੇ ਕਈ ਵਾਰੀ ਬਚਨ ਕਰਦੇ ਸਨ, ਸੰਗਤ ਨੂੰ ਦੱਸਦੇ ਸਨ ਕਿ ਭਾਈ ਨੇਮ ਕਿਵੇਂ ਕਰਨਾ ਹੈ, ਪ੍ਰੇਮ ਕਿਵੇਂ ਬਣੇਗਾ ਤੇ ਤੁਹਾਡਾ ਅਸਲੀ ਰਾਹ ਕੀ ਹੈ। ਬੋਲਦੇ ਬਹੁਤ ਘੱਟ ਸੀ, ਪਰ ਜਿਨ੍ਹਾਂ ਨੂੰ ਬੋਲ ਸੁਣ ਜਾਂਦੇ ਸੀ, ਜਿਨ੍ਹਾਂ ਨੇ ਕਮਾ ਲਿਆ ਉਹ ਤਰ ਗਏ। ਤਾਂ ਜਿਹੜਾ ਉਹ ਨਿਹੰਗ ਸਿੰਘ ਸੀਗਾ, ਉਹ ਆਪਣੇ ਆਪ ਨੂੰ ਬੜਾ ਤਪਸਵੀ ਸਮਝਦਾ ਸੀ ਵੀ ਮੈਂ ਬਹੁਤ ਜ਼ਿਆਦਾ ਪਾਠ ਕਰਦਾ ਹਾਂ, ਮੇਰਾ ਤੇ ਜੀਵਨ ਹੀ ਬੜਾ ਉੱਚਾ ਤੇ ਸੁੱਚਾ ਹੈ। ਤੇ ਮਹਾਂਪੁਰਸ਼ ਬੈਠੇ ਸਨ, ਸੰਗਤ ਬੈਠੇ ਸਨ, ਸੰਗਤ ਸਾਰੀ ਵਿਰਾਜਮਾਨ ਸੀ। ਤਾਂ ਉਹਨੇ ਮਹਾਂਪੁਰਸ਼ਾਂ ਨੂੰ ਕਿਹਾ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਉਹਨੇ ਪਹਿਲੀ ਵਾਰ ਮਹਾਂਪੁਰਸ਼ਾਂ ਨੂੰ ਫਤਿਹ ਬੁਲਾਈ ਤਾਂ ਮਹਾਂਪੁਰਸ਼ਾਂ ਨੇ ਉਸ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਸੰਗਤ ਵੀ ਦੇਖਣ ਲੱਗ ਗਈ ਵੀ ਬਾਬਾ ਜੀ ਨੇ ਫਤਿਹ ਦਾ ਜਵਾਬ ਨਹੀਂ ਦਿੱਤਾ।
ਦੂਸਰੀ ਵਾਰ ਉਸ ਨਿਹੰਗ ਸਿੰਘ ਨੇ ਫੇਰ ਫਤਿਹ ਬੁਲਾਈ। ਬਾਬਾ ਜੀ ਨੇ ਫੇਰ ਵੀ ਉਹਦੇ ਵੱਲ ਦੇਖਿਆ ਵੀ ਨਹੀਂ, ਫਤਿਹ ਦਾ ਜਵਾਬ ਨਹੀਂ ਦਿੱਤਾ। ਤਾਂ ਉਹਦੇ ਮਨ ਵਿੱਚ ਕ੍ਰੋਧ ਆ ਗਿਆ ਵੀ ਕਿਹੋ ਜਿਹੇ ਮਹਾਂਪੁਰਸ਼ ਹਨ, ਫਤਿਹ ਦਾ ਜਵਾਬ ਹੀ ਨਹੀਂ ਦਿੰਦੇ, ਕਿਹੜੇ ਮਹਾਂਪੁਰਸ਼ ਹੋਏ। ਉਹਦੇ ਮਨ ਵਿੱਚ ਇਹ ਗੱਲਾਂ ਚੱਲ ਰਹੀਆਂ ਸੀਗੀਆਂ। ਗੁੱਸੇ ਵਿੱਚ ਆ ਕੇ ਉਹਨੇ ਫੇਰ ਤੀਸਰੀ ਵਾਰ ਜਦੋਂ ਫਤਿਹ ਬੁਲਾਈ, ਖੜਾ ਹੋ ਕੇ ਬਾਬਾ ਜੀ ਨੂੰ ਕਹਿੰਦਾ, ਜੀ ਮੈਂ ਤੁਹਾਨੂੰ ਤਿੰਨ ਵਾਰੀ ਫਤਿਹ ਬੁਲਾਈ, ਤੁਸੀਂ ਪਲਟ ਕੇ ਇੱਕ ਵਾਰੀ ਮੇਰੀ ਫਤਿਹ ਦੇ ਵਿੱਚ ਸਾਂਝ ਨਹੀਂ ਪਾਈ, ਇਹ ਗੁਰੂ ਦੀ ਫਤਿਹ ਹੈ, ਤੁਸੀਂ ਫਤਿਹ ਦਾ ਅੱਜ ਮੈਨੂੰ ਜਵਾਬ ਫਤਿਹ ਵਿੱਚ ਨਹੀਂ ਦਿੱਤਾ। ਪਹਿਲਾਂ ਤਾਂ ਮਹਾਂਪੁਰਸ਼ ਚੁੱਪ ਰਹੇ, ਫਿਰ ਜਦੋਂ ਮਹਾਂਪੁਰਸ਼ਾਂ ਨੇ ਉਹਦੇ ਵੱਲ ਦੇਖਿਆ, ਕਹਿੰਦੇ ਫਤਿਹ ਦਾ ਜਵਾਬ ਤਾਂ ਤਾਂ ਦਈਏ ਨਾ ਜੇ ਤੂੰ ਫਤਿਹ ਵਾਲਾ ਹੋਵੇਂ। ਕਹਿੰਦੇ ਪਹਿਲਾਂ ਐਂ ਦੱਸ, ਜਿਹੜੇ ਚਾਰ ਬੰਦਿਆਂ ਨੂੰ ਮਾਰਿਆ, ਜਿਹੜੇ ਚਾਰ ਨਿਰਦੋਸ਼ਾਂ ਨੂੰ ਮਾਰ ਕੇ ਤੂੰ ਇੱਥੇ ਆਇਆ, ਉਹਨਾਂ ਦਾ ਲੇਖਾ ਕੌਣ ਦਊ? ਜਦੋਂ ਨਿਹੰਗ ਸਿੰਘ ਨੇ ਇੰਨੀ ਗੱਲ ਸੁਣੀ, ਉਹਦੇ ਪੈਰਾਂ ਦੇ ਹੇਠੋਂ ਮਿੱਟੀ ਖਿਸਕ ਗਈ ਵੀ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਮੈਂ ਚਾਰ ਕਤਲ ਕੀਤੇ ਹਨ। ਇਹ ਸੁਣ ਕੇ ਉਹ ਡਰ ਗਿਆ। ਬਸ ਨਾ ਉਹਨੇ ਫਿਰ ਦੁਬਾਰਾ ਫਤਿਹ ਸੁਣੀ ਤੇ ਨਾ ਬਾਬਾ ਜੀ ਨੂੰ ਨਮਸਕਾਰ ਕੀਤੀ, ਉੱਥੋਂ ਭੱਜ ਗਿਆ, ਕਿਉਂਕਿ ਉਹਦੇ ਮਨ ਵਿੱਚ ਇਹ ਡਰ ਪੈਦਾ ਹੋ ਗਿਆ ਵੀ ਕਿਤੇ ਉਰੇ ਸੰਗਤ ਨੂੰ ਨਾ ਪਤਾ ਲੱਗ ਜਾਵੇ, ਇਹ ਗੱਲ ਕਿਤੇ ਪੁਲਿਸ ਤੱਕ ਨਾ ਪਹੁੰਚ ਜਾਵੇ ਵੀ ਮੈਂ ਚਾਰ ਕਤਲ ਕੀਤੇ ਹਨ। ਸੋ ਕਹਿਣ ਦਾ ਭਾਵ, ਇਸ ਕਹਾਣੀ ਦੱਸਣ ਦਾ ਮਕਸਦ ਤੁਹਾਨੂੰ ਇਹੀ ਹੈ ਕਿ ਜਿਹੜੀਆਂ ਬਾਣੀ ਵਾਲੀਆਂ ਅਸਲੀ ਰੂਹਾਂ ਹੁੰਦੀਆਂ ਹਨ, ਉਹ ਤਾਂ ਤੁਹਾਨੂੰ ਦੇਖ ਕੇ ਹੀ ਮਹਾਂਪੁਰਸ਼ ਦੱਸ ਦਿੰਦੇ ਹਨ ਵੀ ਭਾਈ ਤੁਹਾਡੇ ਅੰਦਰ ਚੱਲ ਕੀ ਰਿਹਾ। ਗੁਰਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ ਕਿ ਬ੍ਰਹਮ ਗਿਆਨੀ ਸਦਾ ਸਮਦਰਸ਼ੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ। ਕਿ ਭਾਈ ਮਹਾਂਪੁਰਸ਼ ਤਾਂ ਇੱਕੋ ਨਜ਼ਰ ਨਾਲ ਸਭ ਨੂੰ ਦੇਖਦੇ ਹਨ ਤੇ ਉਹ ਦੇਖ ਲੈਂਦੇ ਹਨ ਕਿ ਇਹਦੇ ਅੰਦਰ ਕੀ ਹੈ ਤੇ ਬਾਹਰ ਕੀ ਹੈ। ਆਉਣ ਵਾਲੇ ਸਮੇਂ ਦਾ ਵੀ ਮਹਾਂਪੁਰਸ਼ਾਂ ਨੂੰ ਪਤਾ ਹੁੰਦਾ ਵੀ ਇਹ ਜੋ ਇਨਸਾਨ ਹੈ, ਜਿਹੜਾ ਵਿਅਕਤੀ ਉਰੇ ਆਇਆ, ਇਹਦਾ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਤੇ ਇਹਨੇ ਪਿੱਛੇ ਕਿਹੜੇ ਕਰਮ ਕਿਹੋ ਜਿਹੇ ਕੀਤੇ ਹਨ।
ਸੋ ਸਾਨੂੰ ਵੀ ਇਸ ਕਹਾਣੀ ਤੋਂ ਹੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹਾਜ਼ਰ ਨਾਜ਼ਰ ਹੋ ਕੇ ਮਸਤਕ ਮਹਾਰਾਜ ਜੀ ਅੱਗੇ ਧਰਦੇ ਹਾਂ, ਤਾਂ ਮਹਾਰਾਜ ਤਾਂ ਸਾਡੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੀ ਸਾਰਾ ਕੁਝ ਸਾਡੇ ਬਾਰੇ ਜਾਣਦੇ ਹਨ। ਤੇ ਜਿਨ੍ਹਾਂ ਮਹਾਂਪੁਰਸ਼ਾਂ ਕੋਲ ਜਾਂ ਸੰਤਾਂ ਦੀ ਸੰਗਤ ਜੀ ਆਪ ਜੀ ਸੰਗਤ ਕਰਦੇ ਹੋ, ਉਹਨਾਂ ਨੂੰ ਤੁਹਾਡੇ ਬਾਰੇ ਇੰਨਾ ਕੁ ਗਿਆਨ ਜ਼ਰੂਰ ਹੁੰਦਾ ਹੈ ਕਿ ਤੁਹਾਡੀ ਬਿਰਤੀ ਕਿਸ ਤਰ੍ਹਾਂ ਦੀ ਹੈ। ਜੋ ਤੁਹਾਨੂੰ ਨਹੀਂ ਸਮਝ ਸਕੇ ਜਾਂ ਤੁਸੀਂ ਨਹੀਂ ਸਮਝ ਸਕੇ, ਤਾਂ ਸਮਝ ਲੈਣਾ ਵੀ ਜਾਂ ਤਾਂ ਉਹ ਸੰਤ ਨਹੀਂ ਤੇ ਜਾਂ ਫਿਰ ਤੁਸੀਂ ਗੁਰੂ ਦੇ ਸਿੱਖ ਨਹੀਂ। ਸੋ ਬਾਣੀ ਵੱਧ ਤੋਂ ਵੱਧ ਪੜ੍ਹੀਏ, ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਗੁਰਬਾਣੀ ਦੇ ਵਿੱਚ ਹੀ ਸਭ ਕੁਝ ਹੈ। ਮਹਾਂਪੁਰਸ਼ਾਂ ਨੇ ਵੀ ਬਾਣੀ ਪੜ੍ਹ ਕੇ ਹੀ ਇੰਨਾ ਗਿਆਨ ਹਾਸਲ ਕੀਤਾ, ਬ੍ਰਹਮ ਦੀ ਅਵਸਥਾ ਤੱਕ ਪਹੁੰਚ ਗਏ, ਵੱਡੀਆਂ ਕਮਾਈਆਂ ਸੀਗੀਆਂ। ਸੋ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਵੀਡੀਓ ਆਪ ਜੀ ਨੂੰ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਦੋਸਤਾਂ 'ਚ, ਮਿੱਤਰਾਂ 'ਚ, ਰਿਸ਼ਤੇਦਾਰਾਂ 'ਚ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਮੇਰਾ ਉਦੇਸ਼, ਮੇਰਾ ਮੋਟਿਵ ਇੱਕੋ ਹੀ ਹੈ, ਆਪ ਜੁੜਨਾ ਤੇ ਹੋਰਨਾਂ ਨੂੰ ਜੋੜਨਾ। ਸੋ ਬੇਨਤੀ ਨੂੰ ਪ੍ਰਵਾਨ ਕਰਨਾ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਆਓ ਆਪਾਂ ਬਾਣੀ ਨਾਲ, ਨੇਮ ਨਾਲ ਤੇ ਪ੍ਰੇਮ ਨਾਲ ਜੁੜੀਏ। ਜਿੰਨਾ ਕੁ ਜੀਵਨ ਰਹਿ ਗਿਆ, ਉਸ ਪ੍ਰਮਾਤਮਾ ਦੀ ਉਸਤਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।